ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਮੈਨੂੰ ਲੱਗਦਾ ਸਭ ਤੋਂ ਪਹਿਲਾ ਅਪਡੇਟ ਹੈ ਜਿਹੜੀ ਆਪਾਂ ਨੂੰ ਪਤਾ ਹੀ ਹੈ ਜੀ, ਕਿਉਂਕਿ ਹੁਣ ਤਾਂ ਪੂਰੀ ਦੁਨੀਆ ਦੇ ਵਿੱਚ ਇੱਕੋ ਮੁਲਕ ਦਾ ਨਾਂ ਹੈ, ਜ਼ਿਆਦਾਤਰ ਹਰ ਰੋਜ਼ ਹੁੰਦਾ, ਪਤਾ ਨਹੀਂ ਹੈਗਾ ਵੀ ਕੀ ਉਹਨਾਂ ਨੇ ਨਵਾਂ ਇੱਕੋ ਪੰਜਾਬੀ ਚ ਕਹਿੰਦੇ ਸੱਪ ਕੱਢ ਦੇਣਾ। ਸੋ H1B ਵੀਜ਼ੇ ਵਾਲਿਆਂ ਨਾਲ ਜਿਹੜਾ ਅਮਰੀਕਾ ਦੇ ਨਾਲ ਸੰਬੰਧਿਤ ਹੈ, ਹੈਗਾ ਅਮਰੀਕਾ ਨਾਲ ਸੰਬੰਧਿਤ ਹੈ, ਪਰ ਫਾਇਦਾ ਕਹਿੰਦੇ ਕੈਨੇਡਾ ਨੂੰ ਹੋਊਗਾ, ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਇਹ ਆ, ਇੱਕ ਤੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਦੀ ਗੱਲ ਕਰਦੇ ਆ, ਉਹ ਯੂਰਪ ਦੇ ਦੌਰੇ ਤੋਂ ਵਾਪਸ ਆਏ ਨੇ। ਸੋ ਇਹ ਅਸੀਂ ਪਿਛਲੇ ਸਮੇਂ ਤੋਂ ਲਗਾਤਾਰ ਦੇਖ ਰਹੇ ਹਾਂ, ਗੱਲਾਂ ਬਾਤਾਂ ਵੀ ਕਰ ਰਹੇ ਹਾਂ ਕਿ ਉਹ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਕਿ ਕੈਨੇਡਾ ਦੇ ਹੋਰਨਾਂ ਮੁਲਕਾਂ ਦੇ ਨਾਲ ਸੰਬੰਧ ਵਧੀਆ ਹੋਣ, ਨਵੇਂ ਟ੍ਰੇਡ ਐਗਰੀਮੈਂਟਸ ਹੋਣ। ਸੋ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਉਹ ਯੂਰਪ ਦੇ ਵਿੱਚ ਵੀ ਗਏ ਨੇ, ਮੈਕਸੀਕੋ ਦੇ ਵਿੱਚ ਵੀ ਗਏ ਨੇ, ਲਗਾਤਾਰ ਹੋਰ ਮੁਲਕਾਂ ਦੇ ਨਾਲ ਵੀ ਗੱਲਾਂ ਬਾਤਾਂ ਕਰ ਰਹੇ ਨੇ। ਤੇ ਵਿਰੋਧੀ ਧਿਰ ਦੀ ਗੱਲ ਕਰੀਏ, ਪੀਅਰ ਪੋਲੀਵ ਸਾਹਿਬ ਲਗਾਤਾਰ ਉਹਨਾਂ ਦੇ ਗੇੜਿਆਂ ਦੇ ਉੱਪਰ ਸਵਾਲ ਵੀ ਖੜੇ ਕਰਦੇ ਨੇ। ਜਦੋਂ ਮੈਕਸੀਕੋ ਗਏ ਉਦੋਂ ਵੀ ਸਵਾਲ ਖੜੇ ਕੀਤੇ, ਹੁਣ ਜਦੋਂ ਯੂਰਪ ਤੋਂ ਵਾਪਸ ਆਏ ਨੇ ਤੇ ਉਦੋਂ ਵੀ ਸਵਾਲ ਖੜੇ ਕਰ ਰਹੇ ਨੇ ਵੀ ਹਾਸਲ ਕੁਛ ਨਹੀਂ ਹੋਇਆ। ਉਹ ਖਰਚੇ ਦੱਸ ਦਿੰਦੇ ਨੇ ਵੀ ਮੈਕਸੀਕੋ ਜਾਣ ਤੇ ਇੰਨਾ ਖਰਚਾ ਹੋ ਗਿਆ, ਯੂਰਪ ਗਏ ਇੰਨਾ ਖਰਚਾ ਹੋ ਗਿਆ, ਤੇ ਕੈਨੇਡਾ ਨੂੰ ਕਹਿੰਦੇ ਅਚੀਵ ਕੁਛ ਨਹੀਂ ਹੋ ਰਿਹਾ। ਵੀ ਜੋ ਲਗਾਤਾਰ ਵਿਰੋਧੀ ਧਿਰਾਂ ਵੱਲੋਂ ਜੋ ਦਬਾਅ ਪਾਇਆ ਜਾਂਦਾ, ਸੋ ਉਸੇ ਤਰੀਕੇ ਦਾ ਦਬਾਅ ਲਗਾਤਾਰ ਪੀਅਰ ਪੋਲੀਵਰ ਹੁਣੀ ਪਾਇਆ ਹੋਇਆ ਆ ਤੇ ਲਗਾਤਾਰ ਹਰ ਦੌਰੇ ਤੋਂ ਬਾਅਦ ਖਰਚਾ ਦੱਸ ਕੇ ਨਾਲ ਪੁੱਛਦੇ ਨੇ ਵੀ ਕੈਨੇਡਾ ਨੂੰ ਹਾਸਲ ਕੀ ਹੋਇਆ। ਹੁਣ ਜਦੋਂ ਇਹ ਕਾਰਨੀ ਸਾਹਿਬ ਵਾਪਸ ਆਏ ਨੇ ਯੂਰਪ ਦੌਰੇ ਤੋਂ, ਤਾਂ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਅਮਰੀਕਾ ਦੇ ਵਿੱਚ ਜੋ H1B ਵੀਜ਼ੇ ਵਾਲਿਆਂ ਦੀ ਗੱਲਾਂ ਬਾਤਾਂ ਹੋ ਰਹੀਆਂ ਨੇ, ਉਹਨਾਂ ਵਾਸਤੇ $1 ਲੱਖ ਦੀ ਫੀਸ ਰੱਖੀ ਗਈ ਹੈ। ਇਹ ਰੀਨਿਊ ਜਿਨ੍ਹਾਂ ਦੇ ਹੋਣੇ ਆ, ਉਹਦੇ ਵਾਸਤੇ ਵੀ ਜਿਹੜੀਆਂ ਕੰਡੀਸ਼ਨਸ ਨੇ, ਸ਼ਰਤਾਂ ਨੇ, ਉਹ ਸਖਤ ਕੀਤੀਆਂ ਗਈਆਂ ਨੇ। ਸੋ ਇਹਦੇ ਬਾਰੇ ਕਾਰਨੀ ਸਾਹਿਬ ਨੇ ਗੱਲ ਕਹੀ ਹੈ, ਕਹਿੰਦੇ ਵੀ ਕੈਨੇਡਾ ਵਾਸਤੇ ਇੱਕ ਚੰਗੀ ਓਪਰਚੁਨਿਟੀ ਬਣ ਸਕਦੀ ਹੈ ਵੀ ਇਹ ਲੋਕਾਂ ਕੋਲ ਤਜਰਬਾ ਵੀ ਹੈ ਤੇ ਕੈਨੇਡਾ ਕਹਿੰਦੇ ਵੀ ਇਸ ਕੋਸ਼ਿਸ਼ ਦੇ ਵਿੱਚ ਲੱਗੇਗਾ ਕਿ ਇਹਨਾਂ ਲੋਕਾਂ ਦਾ ਕੈਨੇਡਾ ਦੇ ਵਿੱਚ welcome ਕੀਤਾ ਜਾਵੇ, ਕਿਉਂਕਿ ਅਸੀਂ ਕੁਝ ਦਿਨ ਪਹਿਲਾਂ ਵੀ ਖਬਰ ਕੀਤੀ ਸੀ ਕਿ ਕੁਝ ਜਿਹੜੇ ਆਰਥਿਕਤਾ ਨੂੰ ਲੈ ਕੇ ਜਿਹੜੇ ਐਕਸਪਰਟ ਨੇ, ਮਾਹਿਰ ਨੇ, ਉਹ ਗੱਲਾਂ ਕਰ ਰਹੇ ਸੀ ਵੀ ਇਹਨਾਂ ਨੂੰ ਅਗਰ ਕੈਨੇਡਾ ਵਾਲੇ ਪਾਸੇ ਲਿਆਂਦਾ ਜਾਵੇ, ਕਿਉਂਕਿ ਆਲਰੇਡੀ ਤਜਰਬੇਕਾਰ ਲੋਕ ਨੇ, ਸੋ ਕੈਨੇਡਾ ਇਹਦਾ ਫਾਇਦਾ ਚੁੱਕ ਸਕਦਾ ਆ। ਤੇ ਇਹਨੂੰ ਅੱਗੇ ਵਧਾਉਂਦੇ ਹੋਏ ਹੁਣ ਮਾਰਕ ਕਾਰਨੀ ਸਾਹਿਬ ਨੇ ਵੀ ਗੱਲ ਕਹੀ ਹੈ ਕਿ ਕੈਨੇਡਾ ਇਹਨਾਂ H1B ਵੀਜ਼ੇ ਵਾਲਿਆਂ ਦਾ ਕਹਿੰਦੇ welcome ਕਰੇਗਾ। ਸੋ ਇਹਦੇ ਵਿੱਚ ਜ਼ਿਆਦਾ ਫਾਇਦਾ ਇਹ ਭਾਰਤੀ ਮੂਲ ਦੇ ਲੋਕਾਂ ਨੂੰ ਹੋਣਾ ਆ, ਕਿਉਂਕਿ ਅਮਰੀਕਾ ਦੇ ਵਿੱਚ ਜਿੰਨੇ ਲੋਕਾਂ ਕੋਲ ਵੀ 1B ਵੀਜ਼ੇ ਨੇ, ਤਕਰੀਬਨ ਦੱਸ ਰਹੇ ਨੇ ਵੀ 70% ਉਹਦੇ ਵਿੱਚ ਭਾਰਤੀ ਮੂਲ ਦੇ ਲੋਕ ਨੇ। ਤਾਂ ਅਗਰ ਉਹ ਅਮਰੀਕਾ ਤੋਂ ਕੈਨੇਡਾ ਦਾ ਰੁਖ ਕਰਦੇ ਨੇ ਵੀ ਕੈਨੇਡਾ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਆਉਂਦਾ ਆ, ਸੋ ਉਹ ਉੱਥ ਨੂੰ ਇੱਥੇ ਵੱਲ ਨੂੰ ਰੁਖ ਕਰਦੇ ਨੇ। ਸੋ ਇਹਦੇ ਵਿੱਚ ਵੀ ਜ਼ਿਆਦਾ ਫਾਇਦਾ ਫਿਰ ਭਾਰਤੀ ਲੋਕਾਂ ਦਾ ਹੀ ਹੋਵੇਗਾ। ਤੇ ਦੂਜੇ ਪਾਸੇ ਇਸ ਤਰੀਕੇ ਦੀਆਂ ਵੀ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਅਨੀਤਾ ਆਨੰਦ, ਕਿਉਂਕਿ ਉਹਨਾਂ ਦਾ ਪਿਛੋਕੜ ਵੀ ਭਾਰਤੀ ਮੂਲ ਦਾ ਹੀ ਹੈ, ਤੇ ਉਹਨਾਂ ਬਾਰੇ ਖਬਰਾਂ ਨੇ ਕਿ ਅਕਤੂਬਰ ਦੇ ਅੱਧ ਕੁ ਦੇ ਵਿੱਚ ਉਹ ਭਾਰਤ ਦੌਰੇ ਤੇ ਜਾ ਸਕਦੇ ਨੇ ਤੇ ਇਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਵੀ ਉਹ ਵੀ ਕੀਤੀਆਂ ਜਾ ਰਹੀਆਂ ਨੇ। ਸੋ ਸਾਨੂੰ ਪਤਾ ਹੈ ਕਿ ਭਾਰਤ ਦੇ ਨਾਲ ਕੈਨੇਡਾ ਦੇ ਜਿਹੜੇ ਰਾਜਨੀਤਿਕ ਰਿਸ਼ਤੇ ਨੇ, ਸੋ ਪਿਛਲੇ ਸਮੇਂ ਕਾਫੀ ਖਰਾਬ ਰਹੇ ਨੇ। ਇਹ ਦੋਵਾਂ ਮੁਲਕਾਂ ਨੇ ਜਿਹੜੇ ਡਿਪਲੋਮੈਟਸ ਨੇ, ਜਿਹੜੇ ਹਾਈ ਕਮਿਸ਼ਨਰ ਤੱਕ ਇੱਕ ਦੂਜੇ ਦੇ ਜਿਹੜੇ ਸੀਗੇ ਉਹ ਵਾਪਸ ਜਿਹੜੇ ਸੀ ਕੱਢ ਦਿੱਤੇ ਸੀਗੇ। ਪਰ ਹੁਣ ਅਸੀਂ ਇਹ ਵੀ ਦੇਖਿਆ ਕਿ ਇਹ ਨਵੇਂ ਹਾਈ ਕਮਿਸ਼ਨਰ ਜਿਹੜੇ ਨੇ ਉਹਨਾਂ ਦੀ ਵੀ ਨਿਯੁਕਤੀ ਹੋਈ ਆ। ਕੈਨੇਡਾ ਦੇ ਵਿੱਚ ਵੀ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਨੇ ਕੰਮਕਾਜ ਸੰਭਾਲਿਆ ਆ।
ਜੀ।
ਤੇ ਹੁਣ H1B ਵੀਜ਼ੇ ਦੇ ਉੱਪਰ ਇਹ ਜੋ ਮਾਰਕ ਕਾਰਨੀ ਸਾਹਿਬ ਦੀ ਸਟੇਟਮੈਂਟ ਆਈ ਆ, ਉਹ ਵੀ ਅਸੀਂ ਦੱਸੀ ਹੈ। ਤੇ ਇਹਦੇ ਨਾਲ ਹੁਣ ਇਹ ਵੀ ਖਬਰਾਂ ਨੇ ਵੀ ਅਨੀਤਾ ਆਨੰਦ ਹੁਣੀ ਮਿਡ ਅਕਤੂਬਰ ਦੇ ਵਿੱਚ ਭਾਰਤ ਜਾ ਸਕਦੇ ਨੇ।
ਜੀ।
ਪਰ ਦੂਜੇ ਪਾਸੇ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹ ਵੀ ਲਗਾਤਾਰ ਸਵਾਲ ਖੜੇ ਕਰ ਰਹੀਆਂ ਨੇ ਵੀ ਜਿਸ ਢੰਗ ਦੇ ਨਾਲ ਇੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਹੋਈ ਹੈ, ਐਲੀਗੇਸ਼ਨਸ ਭਾਰਤ ਦੇ ਉੱਪਰ ਲੱਗੇ ਨੇ, ਜਸਟਿਨ ਟਰੂਡੋ ਸਾਹਿਬ ਨੇ ਵੀ ਇਸ ਤਰੀਕੇ ਦੇ ਐਲੀਗੇਸ਼ਨਸ ਉਸ ਸਮੇਂ ਲਗਾਏ ਸੀਗੇ। ਸੋ ਉਹਨਾਂ ਗੱਲਾਂ ਬਾਤਾਂ ਤੇ ਸਰਕਾਰ ਦਾ ਕੀ ਰੁਖ ਹੈ, ਸਰਕਾਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਵਧੇਗੀ, ਸੋ ਬਹੁਤ ਸਾਰੇ ਸਵਾਲ ਜਿਹੜੇ ਨਾਲੋਂ ਨਾਲ ਖੜੇ ਹੋ ਰਹੇ ਨੇ।
ਜੀ।
ਨਾਲ ਇਹਦੇ ਭਿੰਦਰ ਜੀ, ਅਗਰ ਇਜ਼ਰਾਈਲ ਦੀ ਗੱਲ ਕਰੀਏ, ਜਿਹੜੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਬੈਂਜਾਮਿਨ ਨੇਤਨਯਾਹੂ, ਸੋ ਅੱਜ ਟਰੰਪ ਸਾਹਿਬ ਦੇ ਨਾਲ ਉਹਨਾਂ ਦੀ ਵਾਸ਼ਿੰਗਟਨ ਦੇ ਵਿੱਚ ਮੁਲਾਕਾਤ ਹੈ। ਸੋ ਇਹਦੇ ਵਿੱਚ ਰੀਜ਼ਨ ਇਹ ਬਣਿਆ ਕਿ ਜਿਸ ਢੰਗ ਦੇ ਨਾਲ ਯੂਨਾਈਟਿਡ ਨੇਸ਼ਨ ਦੇ ਵਿੱਚ ਇਹ ਉਹਨਾਂ ਦੇ ਭਾਸ਼ਣ ਦਾ ਵਿਰੋਧ ਹੋਇਆ, ਵਾਕਆਊਟ ਹੋਇਆ, ਬਹੁਤ ਸਾਰੇ ਮੁਲਕਾਂ ਦੇ ਜਿਹੜੇ ਨੁਮਾਇੰਦੇ ਸੀ ਇੱਥੋਂ ਚਲੇ ਗਏ ਉੱਠ ਕੇ, ਦਬਾਅ ਲਗਾਤਾਰ ਉਹਨਾਂ ਦੇ ਉੱਪਰ ਬਣਿਆ ਹੋਇਆ ਵੀ ਇਹ ਗਾਜ਼ਾ ਦੇ ਵਿੱਚ ਸ਼ਾਂਤੀ ਲਿਆਂਦੀ ਜਾਵੇ, ਉੱਥੇ ਜਿਹੜਾ ਜੀਨੋਸਾਈਡ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਵੀ ਲਗਾਤਾਰ ਜਿਹੜੇ ਫਿਲਿਸਤੀਨੀ ਲੋਕਾਂ ਦਾ ਕਤਲੇਆਮ ਹੋ ਰਿਹਾ। ਸੋ ਇਹ ਅੱਜ ਦੀ ਮੁਲਾਕਾਤ ਦੇ ਵਿੱਚ ਕੀ ਸਿੱਟੇ ਨਿਕਲਦੇ ਨੇ, ਅਮਰੀਕਾ ਉਹਨਾਂ ਦੇ ਉੱਪਰ ਦਬਾਅ ਕਿਸ ਤਰੀਕੇ ਦਾ ਬਣਾਉਂਦਾ ਆ ਜਾਂ ਕਿਸ ਢੰਗ ਦੇ ਨਾਲ ਉਹ ਅੱਗੇ ਦੀ ਰਣਨੀਤੀ ਬਣਾਉਂਦੇ ਨੇ, ਸੋ ਇਹਦੇ ਉੱਪਰ ਵੀ ਮੀਡੀਆ ਦੀ ਨਿਗਾਹ ਬਣਿਆ ਹੋਇਆ। ਤੇ ਨਾਲ ਅਗਰ ਕੈਨੇਡਾ ਪੋਸਟ ਦੀ ਗੱਲ ਕਰੀਏ ਕਿ ਕੁਝ ਸੁਧਾਰਾਂ ਦੀ ਗੱਲ ਹੋਈ ਸੀ, ਕੁਝ ਚੇਂਜਸ ਲਿਆਉਣ ਦੀ ਗੱਲ ਹੋਈ ਸੀ, ਇਹ ਪੋਸਟਲ ਯੂਨੀਅਨ ਵਰਕਰਸ ਨੇ ਉਸ ਚੀਜ਼ ਦਾ ਵਿਰੋਧ ਵੀ ਕੀਤਾ। ਤੇ ਇਸ ਮੁੱਦੇ ਤੇ ਵੀ ਕਾਰਨੀ ਸਾਹਿਬ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਕਿ ਇਹ ਕੈਨੇਡਾ ਪੋਸਟ ਨੂੰ ਇਹ ਅਗਰ ਸਮੇਂ ਦੇ ਹਿਸਾਬ ਨਾਲ ਚੱਲਣਾ ਤਾਂ ਆਪਣੇ ਵਿੱਚ ਕੁਝ ਚੇਂਜਸ ਲਿਆਉਣੀਆਂ ਪੈਣਗੀਆਂ, ਤਾਂ ਅਦਰਵਾਈਜ਼ ਕਹਿੰਦੇ ਫਿਰ ਉਹਨਾਂ ਦੇ ਫਿਊਚਰ ਵਾਸਤੇ ਜਿਹੜਾ ਕਾਫੀ ਮੁਸ਼ਕਲਾਂ ਜਿਹੜੀਆਂ ਖੜੀਆਂ ਹੋ ਸਕਦੀਆਂ ਨੇ।
ਰਾਣਾ ਸਾਹਿਬ, ਅਗਲੀ ਖਬਰ ਅਮਰੀਕਾ ਤੋਂ ਹੈ। ਸੋ ਚੇਂਜਸ ਦੀ ਗੱਲਬਾਤ ਹੋ ਰਹੀ ਹੈ ਤਾਂ ਟਰੱਕ ਡਰਾਈਵਰਾਂ ਲਈ ਵੀ ਵੱਡੇ ਬਦਲਾਅ ਹੋ ਰਹੇ ਨੇ ਜੀ।
ਦੇਖੋ, ਹੁਣ ਇਹਦੇ ਵਿੱਚ ਇਹ ਆ ਕਿ ਟਰੰਪ ਸਾਹਿਬ ਨੇ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਸੀਆਂ, ਉਹ ਪਹਿਲਾਂ ਹੀ ਜਦੋਂ ਉਹ ਆਪਣੀ ਕੰਪੇਨ ਕਰ ਰਹੇ ਸੀਗੇ ਤਾਂ ਉਹਦੇ ਵਿੱਚ ਹੀ ਉਹ ਇਸ ਤਰੀਕੇ ਦੀਆਂ ਕਾਫੀ ਕੁਝ ਚੀਜ਼ਾਂ ਦੇ ਹਿੰਟ ਜਿਹੜੇ ਸੀਗੇ ਉਹਨਾਂ ਨੇ ਦੇ ਦਿੱਤੇ ਸੀ ਵੀ ਆਉਣ ਵਾਲੇ ਸਮੇਂ ਦੌਰਾਨ ਅਸੀਂ ਜਿਹੜੀ ਆ ਇਹ ਗੈਰ ਕਾਨੂੰਨੀ ਇਮੀਗ੍ਰੇਸ਼ਨ ਹੈ, ਜਿਹੜੇ ਬਾਹਰੋਂ ਆਏ ਇਮੀਗ੍ਰੈਂਟਸ ਨੇ, ਸੋ ਉਹਨਾਂ ਨੂੰ ਲੈ ਕੇ ਵੀ ਅਸੀਂ ਸਖਤੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੌਰਾਨ ਕਰਾਂਗੇ। ਸੋ ਇਹਦੇ ਵਿੱਚ ਹੁਣ ਇਹ ਆ ਕਿ ਇਹ ਲਗਾਤਾਰ ਇਸ ਬਾਬਤ ਉਹ ਐਲਾਨ ਵੀ ਕਰਦੇ ਆ ਰਹੇ ਨੇ, ਤਾਂ ਇਸ ਤਰੀਕੇ ਦੀਆਂ ਖਬਰਾਂ ਵੀ ਅਮਰੀਕਾ ਦੇ ਹਵਾਲੇ ਤੋਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੇ ਤਕਰੀਬਨ ਜੋ ਟਰੰਪ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਹੈ, ਜੋ ਉਹ ਕਹਿ ਰਹੀ ਹੈ, ਜੋ ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਕਹਿੰਦੇ ਵੀ 2 ਲੱਖ, 2 ਮਿਲੀਅਨ ਦੇ ਕਰੀਬ, ਕਹਿੰਦੇ 2 ਮਿਲੀਅਨ ਦੇ ਕਰੀਬ ਜਿਹੜੇ ਜਦੋਂ ਕਹਿੰਦੇ ਅਸੀਂ ਸੱਤਾ ਸੰਭਾਲੀ ਹੈ, ਕਹਿੰਦੇ ਵੀ ਲੋਕ ਜਾਂ ਤਾਂ ਇੱਥੋਂ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਸੀਗੇ ਵੀ ਉਹਨਾਂ ਨੂੰ ਜਾਂ ਤਾਂ ਡਿਪੋਰਟ ਕਰ ਦਿੱਤਾ ਗਿਆ ਆ, ਜਾਂ ਕਹਿੰਦੇ ਉਹ ਆਪਣੇ ਆਪ ਹੀ ਜਿਹੜੇ ਆ ਇੱਥੋਂ ਵਾਪਸ ਚਲੇ ਗਏ ਨੇ। 2 ਮਿਲੀਅਨ ਜਿਹੜੇ ਕਾਫੀ ਵੱਡੀ ਗਿਣਤੀ ਹੁੰਦੀ ਹੈ। ਹੁਣ ਜੇ ਇਹਦੇ ਵਿੱਚ ਟਰੱਕ ਡਰਾਈਵਰਾਂ ਦੀ ਗੱਲ ਕਰੀਏ, ਜਿਹੜੇ ਅਮਰੀਕਾ ਦੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਨੇ ਸ਼ਾਨ ਡਫੀ, ਸੋ ਉਹਨਾਂ ਨੇ ਇੱਕ ਇਹ ਗੱਲ ਜਿਹੜੀ ਆ ਕਹੀ ਆ ਕਿ ਨਵੇਂ ਜਿਹੜੀਆਂ ਚੇਂਜਸ ਲਿਆਉਣ ਦੀਆਂ ਗੱਲ ਕਹੀਆਂ ਨੇ, ਜੋ ਕਿ ਆਲਰੇਡੀ ਸਤੰਬਰ 29 ਤੋਂ ਜਿਹੜੀਆਂ ਨੇ ਲਾਗੂ ਹੋਈਆਂ ਨੇ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਿਹੜੇ ਲੋਕ ਇੱਥੇ ਆ ਕੇ, ਜਿੱਦਾਂ ਇਹ ਵੱਡੀ ਗਿਣਤੀ 'ਚ ਲੋਕ ਇਲੀਗਲ ਤੌਰ ਤੇ ਆਉਂਦੇ ਨੇ, ਇਲੀਗਲ ਤੌਰ ਤੇ ਆ ਕੇ ਅਸਾਈਲਮ ਵਾਸਤੇ ਕਲੇਮ ਕਰ ਦਿੰਦੇ ਨੇ, ਅਸਾਈਲਮ ਕਲੇਮ ਕਰਨੇ ਤੋਂ ਬਾਅਦ ਫਿਰ ਉਹਨਾਂ ਨੂੰ ਇੱਕ ਵਰਕ ਪਰਮਿਟ ਜਿਹੜਾ ਆ ਮਿਲ ਜਾਂਦਾ, ਜਿਹਨੂੰ ਇੰਪਲੋਇਮੈਂਟ ਆਥੋਰਾਈਜੇਸ਼ਨ ਡਾਕੂਮੈਂਟ ਕਿਹਾ ਜਾਂਦਾ। ਸੋ ਉਸ ਤੋਂ ਬਾਅਦ ਉਹ ਜਿੰਨੇ ਵੀ ਲੋਕ ਨੇ, ਉਹ ਮੋਸਟਲੀ ਉਹਨਾਂ ਦੇ ਵਿੱਚੋਂ ਸਾਡੇ ਆਪਣੀ ਕਮਿਊਨਿਟੀ ਦੀ ਵੀ ਗੱਲ ਕਰੀਏ, ਟਰੱਕ ਡਰਾਈਵਰ ਦਾ ਲਾਇਸੈਂਸ ਲੈ ਲੈਂਦੇ ਨੇ, ਟਰੱਕ ਚਲਾਉਣਾ ਸਟਾਰਟ ਕਰ ਦਿੰਦੇ ਨੇ। ਪਰ ਹੁਣ ਜਿਹੜੇ ਇਹਨਾਂ ਨੇ ਨਵੇਂ ਰੂਲਸ ਜਿਹੜੇ ਬਣਾਏ ਨੇ, ਜਿਹੜੀ ਚੇਂਜਸ ਲੈ ਕੇ ਆਏ ਨੇ, ਸੋ ਕਹਿੰਦੇ ਵੀ ਅਗਰ ਤੁਹਾਡੇ ਕੋਲ ਇਕੱਲਾ ਇੰਪਲੋਇਮੈਂਟ ਆਥੋਰਾਈਜੇਸ਼ਨ ਡਾਕੂਮੈਂਟ ਹੈ, ਸੋ ਇਹਦੇ ਆਧਾਰ ਦੇ ਉੱਪਰ ਤੁਸੀਂ ਟਰੱਕ ਦਾ ਕਹਿੰਦੇ ਲਾਇਸੈਂਸ ਨਹੀਂ ਲੈ ਸਕਦੇ, ਅਨਲੈਸ ਤੁਹਾਡੇ ਕੋਲ H2A ਜਿਹੜਾ ਐਗਰੀਕਲਚਰ ਵਰਕਰ ਵੀਜ਼ਾ ਹੁੰਦਾ, H2B temporary ਜਿਹੜਾ ਨਾਨ ਐਗਰੀਕਲਚਰ ਵਰਕਰ ਵੀਜ਼ਾ ਹੁੰਦਾ ਤੇ E2 treaty investor visa ਹੋਵੇ। ਇਹ ਬਾਕੀ ਸਿਰਫ ਕਹਿੰਦੇ ਕਿ ਕੱਲਾ ਇੰਪਲੋਇਮੈਂਟ ਆਥੋਰਾਈਜੇਸ਼ਨ ਡਾਕੂਮੈਂਟ, ਜਿਹਨੂੰ ਅਸੀਂ ਵਰਕ ਪਰਮਿਟ ਕਹਿ ਦਿੰਦੇ ਵੀ ਉਹਦੇ ਆਧਾਰ ਦੇ ਉੱਪਰ ਤੁਹਾਨੂੰ ਟਰੱਕ ਦਾ ਜਿਹੜਾ ਲਾਇਸੈਂਸ ਨਹੀਂ ਮਿਲੂਗਾ। ਟਰੱਕ ਦਾ ਜਾਂ ਜਿਹੜਾ ਹੋਰ ਜਾਂ ਕਮਰਸ਼ੀਅਲ ਲਾਇਸੈਂਸ ਹੁੰਦਾ, ਜਿਵੇਂ ਬੱਸ ਦਾ ਲਾਇਸੈਂਸ, ਇਸ ਤਰੀਕੇ ਦੇ ਲਾਇਸੈਂਸ ਨਹੀਂ ਮਿਲਣੇ ਆ। ਜਿਨ੍ਹਾਂ ਦੇ ਗਾਹਾਂ ਇਹ ਲਾਇਸੈਂਸ ਆਲਰੇਡੀ ਮਿਲੇ ਹੋਏ ਨੇ, ਜਿਹਨੇ ਆਲਰੇਡੀ ਲਏ ਹੋਏ ਨੇ, ਤੇ ਜਦੋਂ ਉਹਨਾਂ ਨੇ ਫਿਰ ਗਾਹਾਂ ਰੀਨਿਊ ਕਰਾਉਣੇ ਆ, ਫਿਰ ਉਹਨਾਂ ਨੂੰ ਰੀਨਿਊ ਕਰਾਉਣ ਵੇਲੇ ਜਿਹੜੀ ਮੁਸ਼ਕਲ ਆਊਗੀ, ਰੀਨਿਊ ਨਹੀਂ ਕੀਤੇ ਜਾਣਗੇ। ਸੋ ਇਹਦੇ ਵਿੱਚ ਹੁਣ ਇਹ ਕੀ ਆ ਵੀ ਜਾਂ ਤਾਂ ਤੁਹਾਡੇ ਕੋਲ ਉੱਥੇ ਸਿਟੀਜ਼ਨਸ਼ਿਪ ਹੋਵੇ ਜਾਂ ਤੁਹਾਡੇ ਕੋਲ ਗ੍ਰੀਨ ਕਾਰਡ ਹੋਵੇ, ਫਿਰ ਤੁਸੀਂ ਲੈ ਸਕਦੇ। ਕੋਈ ਗ੍ਰੀਨ ਕਾਰਡ ਦਾ ਸਿੱਧੇ ਤੌਰ ਤੇ ਜ਼ਿਕਰ ਤਾਂ ਨਹੀਂ ਹੈ, ਪਰ ਇਹ ਮੰਨਿਆ ਜਾ ਰਿਹਾ ਵੀ ਗ੍ਰੀਨ ਕਾਰਡ ਵਾਲੇ ਜਾਂ ਜਿਹੜੇ ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਹੈ ਅਮਰੀਕਾ ਦੀ, ਉਹ ਜਿਹੜਾ ਟਰੱਕ ਦਾ ਲਾਇਸੈਂਸ ਲੈ ਸਕਦੇ ਨੇ। ਤੁਸੀਂ ਇੱਥੇ ਆ ਕੇ ਅਸਾਈਲਮ ਦਾ ਕਲੇਮ ਕੀਤਾ, ਵਰਕ ਪਰਮਿਟ ਲੈ ਲਿਆ, ਉਹਦੇ ਆਧਾਰ ਦੇ ਉੱਪਰ ਤੁਹਾਨੂੰ ਜਿਹੜਾ ਆ ਟਰੱਕ ਦਾ ਲਾਇਸੈਂਸ ਮਿਲਣਾ ਨਹੀਂ ਆ। ਜਿਨ੍ਹਾਂ ਨੂੰ ਮਿਲ ਗਿਆ ਆ, ਗਾਹਾਂ ਉਹਨਾਂ ਦੇ ਰੀਨਿਊ ਨਹੀਂ ਕਹਿੰਦੇ ਹੋਣੇ। ਸੋ ਇਹਦੇ ਨਾਲ ਭਵਿੰਦਰ ਜੀ ਇਹ ਆ ਵੀ ਇਹ ਬੜੀ ਮੁਸ਼ਕਲ ਆਵੇਗੀ। ਜਿਨ੍ਹਾਂ ਕੋਲ ਆਲਰੇਡੀ ਹੈਗੇ ਨੇ, ਸੋ ਉਹਨਾਂ ਨੂੰ ਵੀ ਰੀਨਿਊ ਕਰਾਉਣ ਵੇਲੇ ਮੁਸ਼ਕਲ ਆਊਗੀ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਤਕਰੀਬਨ 2 ਲੱਖ ਦੇ ਕਰੀਬ ਇਸ ਤਰੀਕੇ ਦੇ ਡਰਾਈਵਰ ਇਸ ਸਮੇਂ ਅਮਰੀਕਾ ਦੇ ਵਿੱਚ ਨੇ, ਸੋ ਜਿਨ੍ਹਾਂ ਨੇ ਇਸ ਆਧਾਰ ਦੇ ਉੱਪਰ ਲਾਇਸੈਂਸ ਲਏ ਹੋਏ ਨੇ। ਸੋ ਰੀਨਿਊ ਅਗਰ ਮੰਨ ਲਓ ਉਹਨਾਂ ਦੇ ਨਹੀਂ ਹੁੰਦੇ, ਫਿਰ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੱਕ ਡਰਾਈਵਰ ਉਹਨਾਂ ਦੀ ਸ਼ਾਰਟੇਜ ਵੀ ਆਊਗੀ, ਕਿਉਂਕਿ ਨਵੇਂ ਲੋਕ ਜਿਹੜੇ ਨੇ ਉਹਨਾਂ ਨੇ ਲਾਇਸੈਂਸ ਉਹਨਾਂ ਨੂੰ ਮਿਲਣਾ ਨਹੀਂ ਆ, ਪੁਰਾਣਿਆਂ ਦੇ ਰੀਨਿਊ ਨਹੀਂ ਹੋਣੇ। ਸੋ ਇਹਦੇ ਨਾਲ ਇਹ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਹੀ ਹੈ ਵੀ ਕਹਿੰਦੇ ਵੀ ਟਰੱਕ ਡਰਾਈਵਰਾਂ ਦੀ ਕੋਈ ਕਮੀ ਨਹੀਂ ਆਉਣਗੀ। ਕਹਿੰਦੇ ਵੀ ਸਾਡੇ ਜਿਹੜੇ ਆਪਣੇ ਲੋਕ ਨੇ, ਜਿਹੜੇ ਸਿਟੀਜ਼ਨ ਨੇ, ਉਹ ਕਹਿੰਦੇ ਫਿਰ ਉਹਨਾਂ ਦੀ ਜਗ੍ਹਾ ਲੈਣਗੇ। ਸੋ ਇਹਦੇ ਨਾਲ ਕਹਿੰਦੇ ਵੀ ਜਿਹੜੇ ਮਾਰਕੀਟ ਦੇ ਵਿੱਚ ਲੋਡਾਂ ਦੇ ਰੇਟ ਵੀ ਵਧਣਗੇ, ਕੰਮਕਾਜ ਕਹਿੰਦੇ ਵਧੀਆ ਹੋਣਗੇ। ਸੋ ਇਸ ਤਰੀਕੇ ਦੇ ਦਾਅਵੇ ਉਹ ਕੀਤੇ ਜਾ ਰਹੇ ਨੇ, ਪਰ ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ ਲੋਕ ਇਸ ਗੱਲ ਨੂੰ ਮੰਨਦੇ ਨੇ, ਕਹਿੰਦੇ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੇ ਟਰੱਕ ਡਰਾਈਵਰਾਂ ਦੀ ਸ਼ਾਰਟੇਜ ਜਿਹੜੀ ਆ ਅਮਰੀਕਾ ਦੇ ਵਿੱਚ ਹੋ ਸਕਦੀ ਹੈ, ਟਰੱਕਿੰਗ ਇੰਡਸਟਰੀ ਪ੍ਰਭਾਵਿਤ ਹੋ ਸਕਦੀ ਹੈ। ਸੋ ਖਾਸ ਤੌਰ ਤੇ ਜੇਕਰ ਅਸੀਂ ਆਪਣੇ ਭਾਈਚਾਰੇ ਦੀ ਵੀ ਗੱਲ ਕਰੀਏ, ਸੋ ਇਸ ਚੀਜ਼ ਨਾਲ ਬਹੁਤ ਇਹ ਵੱਡੀ ਤਾਦਾਦ 'ਚ ਜੁੜਿਆ ਹੋਇਆ, ਸੋ ਉਹਨਾਂ ਲਈ ਵੀ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਵੱਧ ਸਕਦੇ, ਕਿਉਂਕਿ ਆਲਰੇਡੀ ਇਸ ਸਮੇਂ ਜੋ ਹਾਲਾਤ ਬਣੇ ਹੋਏ ਨੇ, ਬਹੁਤ ਸਾਰੇ ਸਕੇਲਾਂ ਨੇ ਅਮਰੀਕਾ ਦੇ ਵਿੱਚ, ਬਹੁਤ ਸਾਰੇ ਜੋ ਰੈਸਟ ਏਰੀਆ ਹੁੰਦੀ ਆ, ਸੋ ਉੱਥੇ ਵੀ ਜੋ ਆਈਸ ਦੀਆਂ ਟੀਮਾਂ ਨੇ ਉਹ ਲਗਾਤਾਰ ਜਿਹੜੀਆਂ ਨੇ ਇਸ ਤਰੀਕੇ ਦੇ ਡਰਾਈਵਰਸ ਨਾਲ ਪੁੱਛਗਿੱਛ ਵੀ ਕਰ ਰਹੀਆਂ ਨੇ ਕਿ ਕਿਸੇ ਦੇ ਸ਼ੱਕ ਹੁੰਦਾ ਆ ਜਾਂ ਕਿਸੇ ਬਾਰੇ ਵੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਸੋ ਉਹਨਾਂ ਨੂੰ ਉੱਥੇ ਗ੍ਰਿਫਤਾਰ ਵੀ ਕੀਤਾ ਜਾ ਰਿਹਾ। ਸੋ ਇਹ ਜਿਹੜੇ ਸਾਡੇ ਟਰੱਕ ਡਰਾਈਵਰ ਵੀ ਇੱਥੋਂ ਕੈਨੇਡਾ ਤੋਂ ਵੀ ਚੱਲਦੇ ਨੇ, ਉਹਨਾਂ ਨੇ ਵੀ ਦੇਖਿਆ ਹੋਊਗਾ ਕਿ ਜਿਹੜੇ ਰੈਸਟ ਏਰੀਆ ਵਗੈਰਾ ਨੇ, ਇਹ ਸਕੇਲਾਂ ਵਗੈਰਾ ਤੇ ਵੀ ਇਸ ਤਰੀਕੇ ਦੀ ਕਾਰਵਾਈਆਂ ਹੋ ਰਹੀਆਂ ਨੇ। ਸੋ ਟਰੱਕਿੰਗ ਨਾਲ ਜੁੜੇ ਹੋਏ, ਭਾਈਚਾਰੇ ਨਾਲ ਜੁੜੇ ਹੋਏ ਲੋਕ ਇਹ ਵੀ ਗੱਲਾਂ ਕਹਿ ਰਹੇ ਨੇ ਕਿ ਜਿਹੜੇ ਸਾਡੇ ਕੁਝ ਨੌਜਵਾਨ ਨੇ, ਕੋਈ ਜਿੱਦਾਂ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਨੇ, ਇਹ ਕਈ ਹੁਣ ਇਸ ਤਰ੍ਹਾਂ ਡੋਡੇ ਵਗੈਰਾ ਜਾਂ ਹੋਰ ਚੀਜ਼ਾਂ ਵੀ ਖਾਣ ਦੇ ਸ਼ੌਕੀਨ ਨੇ, ਸੋ ਇਸ ਤਰੀਕੇ ਦੀ ਕੋਈ ਗਲਤ ਚੀਜ਼ ਆਪਣੇ ਟਰੱਕ ਦੇ ਵਿੱਚ ਨਾ ਰੱਖਣ। ਕੋਈ ਅਗਰ ਤੁਹਾਡੇ ਕੋਲ ਇਹ ਚੀਜ਼ਾਂ, ਇਸ ਤਰੀਕੇ ਦੀ ਕੋਈ ਨਸ਼ਾ ਫੜਿਆ ਜਾਂਦਾ, ਸੋ ਇਮੀਡੀਏਟਲੀ ਫਿਰ ਉਹਨਾਂ ਨੇ ਡੈਪੋਰਟੇਸ਼ਨ ਹੀ ਇੱਥੋਂ ਕਰਨੀ ਆ, ਹੋਰ ਸਖਤ ਚਾਰਜਸ ਲੱਗਣਗੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਟਰੱਕਿੰਗ ਇੰਡਸਟਰੀ ਨੂੰ ਲੈ ਕੇ ਇਸ ਸਮੇਂ ਅਮਰੀਕਾ 'ਚ ਚੱਲ ਰਹੀਆਂ ਨੇ।
ਜੀ ਪ੍ਰਧਾਨ ਸਾਹਿਬ, ਕਾਫੀ ਡਿਟੇਲ 'ਚ ਖਬਰਾਂ ਆਪਾਂ ਨੇ ਦੋ ਸਾਂਝੀਆਂ ਕੀਤੀਆਂ ਤੇ ਆਪਾਂ ਇੱਕ ਅਹਿਮ ਖਬਰ ਹੈ ਜਿਹੜੀ ਪਹਿਲ ਉਹ ਤੇ ਝਾਤ ਮਾਰ ਲੈਂਦੇ ਆ। ਕੈਨੇਡਾ ਤੋਂ ਪੰਜਾਬ ਗਏ ਪੰਜਾਬੀ ਦਾ ਜਿਹੜਾ ਕਤਲ ਹੋਇਆ ਸੀ, ਪਿਛਲੇ ਹਫਤੇ ਆਪਾਂ ਖਬਰ ਸਾਂਝੀ ਕੀਤੀ ਸੀਗੀ ਵੀਕਐਂਡ ਤੋਂ ਪਹਿਲਾਂ, ਤੇ ਫਿਰ ਹੁਣ ਜਿਹੜਾ ਕਾਤਲ ਆ ਉਹ ਗ੍ਰਿਫਤਾਰ ਕੀਤਾ ਗਿਆ ਜੀ।
ਬਿਲਕੁਲ, ਇਹਦੇ ਵਿੱਚ ਦੇਖੋ, ਇਹ ਸੰਤੋਖ ਸਿੰਘ ਨਾਮ ਦੇ, ਜਿਨ੍ਹਾਂ ਦੀ 62 ਸਾਲ ਦੇ ਕਰੀਬ ਉਮਰ ਹੈ, ਤੇ ਉਹ 3 ਕੁ ਮਹੀਨੇ ਕਹਿੰਦੇ ਵੀ ਪੰਜਾਬ ਗਏ ਸੀਗੇ। ਸੋ ਉੱਥੇ ਇਹ ਮੋਰਾ ਵਾਲੀ ਜਿਹੜਾ ਪਿੰਡ ਹੈ, ਸੋ ਗੜ੍ਹਸ਼ੰਕਰ ਤਹਿਸੀਲ 'ਚ, ਸੋ ਉੱਥੇ ਉਹ ਰਹਿ ਰਹੇ ਸੀਗੇ। ਸੋ ਉੱਥੇ ਉਹਨਾਂ ਦਾ ਤੇ ਉਹਨਾਂ ਦੀ ਜਿਹੜੀ ਘਰ ਦੀ ਕੇਅਰ ਟੇਕਰ ਹੈ ਮਨਜੀਤ ਕੌਰ, ਇਹ ਜਿਨ੍ਹਾਂ ਦੀ ਉਮਰ 45 ਸਾਲ ਹੈ, ਸੋ ਇਹ ਦੋਵਾਂ ਦਾ ਜਿਹੜਾ ਸੀਗਾ ਇਹ ਕਤਲ ਕਰ ਦਿੱਤਾ ਗਿਆ ਸੀਗਾ। ਸੋ ਇਸ ਕਤਲ ਦੇ ਵਿੱਚ ਭਿੰਦਰ ਜੀ, ਹੁਣ ਜੋ ਨਵੇਂ ਤੱਥ ਨਿਕਲ ਕੇ ਸਾਹਮਣੇ ਆਏ ਨੇ ਕਿ ਜੋ ਇਹ ਮਨਜੀਤ ਕੌਰ ਹੈ, ਸੋ ਜਿਹਦਾ ਵੀ ਨਾਲ ਕਤਲ ਹੋਇਆ ਸੀਗਾ, ਸੋ ਕਹਿੰਦੇ ਵੀ ਮਨਜੀਤ ਕੌਰ ਦੇ ਹੀ ਜੋ ਪੁੱਤਰ ਹੈ ਮਨਦੀਪ ਸਿੰਘ ਦੀਪਾ, ਸੋ ਕਹਿੰਦੇ ਵੀ ਇਹਨੇ ਕੁਝ ਹੋਰ ਅਣਪਛਾਤੇ ਲੋਕਾਂ ਨੂੰ ਨਾਲ ਲੈ ਕੇ ਇਹ ਦੋਵਾਂ ਦਾ ਕਤਲ ਕੀਤਾ। ਸੋ ਸੰਤੋਖ ਸਿੰਘ ਦਾ ਤੇ ਮਨਜੀਤ ਕੌਰ ਦਾ ਜਿਹੜਾ ਕਤਲ ਹੋਇਆ, ਉਹਦੇ ਚ ਮਨਜੀਤ ਕੌਰ ਦੇ ਹੀ ਪੁੱਤਰ ਮਨਦੀਪ ਸਿੰਘ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਇਹ ਕਹਿ ਰਹੀ ਹੈ ਵੀ ਇਹਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਇਹ ਕੰਮ ਕੀਤਾ ਆ। ਸੋ ਇਹਦੇ ਵਿੱਚ ਜੋ ਕਾਰਨ ਪੁਲਿਸ ਦੱਸ ਰਹੀ ਹੈ, ਪੁਲਿਸ ਦੇ ਮੁਤਾਬਕ ਕਹਿੰਦੇ ਜੋ ਮਾਂ ਦਾ ਕਿਰਦਾਰ ਸੀਗਾ, ਸੋ ਉਹਦੇ ਉੱਪਰ ਜਿਹੜਾ ਸ਼ੱਕ ਕੀਤਾ ਜਾ ਰਿਹਾ ਸੀਗਾ ਕਿ ਇਹ ਮਾਂ ਦੇ ਉਸ ਵਿਅਕਤੀ ਦੇ ਨਾਲ ਜਿਹਦਾ ਕੀ ਦੀ ਕੇਅਰ ਟੇਕਰ ਸੀ, ਵੀ ਕੁਝ ਗੈਰ ਕਾਨੂੰਨੀ ਜਾਂ ਗਲਤ ਜਿਹੜੇ ਰਿਸ਼ਤੇ ਅਸੀਂ ਕਹਿ ਸਕਦੇ ਹਾਂ ਵੀ ਉਹ ਰਿਸ਼ਤੇ ਬਣੇ ਹੋਏ ਸੀਗੇ, ਤੇ ਉਹ ਰਿਸ਼ਤਿਆਂ ਦੇ ਸ਼ੱਕ ਦੇ ਵਿੱਚ ਉਹਨੂੰ ਇਸ ਤਰੀਕੇ ਦਾ ਸ਼ੱਕ ਸੀਗਾ। ਸੋ ਉਸ ਕਾਰਨ ਜਿਹੜਾ ਇਹ ਕਤਲ ਕਰ ਦਿੱਤਾ ਗਿਆ। ਇਹ ਪੁਲਿਸ ਵੱਲੋਂ ਜਿਹੜਾ ਸੀਗਾ ਇਹ ਗੱਲ ਕਹੀ ਜਾ ਰਹੀ ਹੈ। ਬਾਕੀ ਹੋਰ ਜੋ ਤੱਥ ਜਿਹੜੇ ਨੇ ਜਾਂ ਹੋਰ ਜਿਹੜੇ ਨਾਲ ਲੋਕ ਇਨਵੋਲਵ ਨੇ, ਸੋ ਜਦੋਂ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਹੋਰ ਸਾਂਝੀ ਹੋਵੇਗੀ, ਪੁਲਿਸ ਹੋਰ ਗੱਲਾਂ ਦੱਸੇਗੀ, ਜਦੋਂ ਹੋਰ ਸੱਚ ਸਾਹਮਣੇ ਆਊਗਾ ਤਾਂ ਉਹ ਵੀ ਅਸੀਂ ਸਾਂਝਾ ਕਰਾਂਗੇ। ਸੋ ਹਾਲ ਦੀ ਘੜੀ ਇਹੀ ਆ ਵੀ ਉਸ ਔਰਤ ਦੇ ਹੀ ਬੇਟੇ ਨੇ ਇਹ ਕੰਮ ਕੀਤਾ। ਸੋ ਅੰਤ ਦੇ ਵਿੱਚ ਪਿੰਦਰ ਜੀ, ਗੱਲ ਕੈਨੇਡਾ ਦੀ ਜੀਡੀਪੀ ਦੀ ਕਰਦੇ ਆ। ਸੋ ਇਹਦੇ ਵਿੱਚ ਕਹਿੰਦੇ ਕਿ ਜੋ ਕੈਨੇਡਾ ਦੀ ਰੀਅਲ ਜੀਡੀਪੀ ਹੈ, ਰੀਅਲ ਜੀਡੀਪੀ ਜਿਹੜੀ ਆ, ਉਹ ਕਹਿੰਦੇ ਜੁਲਾਈ ਦੇ ਵਿੱਚ ਉਹਦਾ 0.2% ਦਾ ਵਾਧਾ ਹੋਇਆ। ਕਹਿੰਦੇ ਕਿ ਪਿਛਲੇ 4 ਮਹੀਨਿਆਂ 'ਚ ਪਹਿਲੀ ਵਾਰ ਹੋਇਆ ਕਿ ਕੈਨੇਡਾ ਦੀ ਜਿਹੜੀ ਰੀਅਲ ਜੀਡੀਪੀ ਆ ਉਹ ਵਧੀ ਆ, ਨਹੀਂ ਤਾਂ ਘੱਟ ਹੀ ਜਾ ਰਹੀ ਸੀਗੀ। ਹੁਣ 0.2% ਦੇ ਵਾਧੇ ਦੇ ਨਾਲ ਰੀਅਲ ਜੀਡੀਪੀ ਕੈਨੇਡਾ ਦੀ ਜੁਲਾਈ ਮਹੀਨੇ ਦੇ ਵਿੱਚ ਵਧੀ ਹੈ। ਸੋ ਮਾੜੀ ਜਿਹੀ ਆਰਥਿਕਤਾ ਨੂੰ ਜਿਹੜੀ ਥੋੜੀ ਜਿਹੀ ਰਾਹਤ ਭਰੀ ਖਬਰ ਇਹ ਮਿਲੀ ਆ।
ਬਹੁਤ ਬਹੁਤ ਧੰਨਵਾਦ ਪ੍ਰਣ ਸਾਹਿਬ, ਬਹੁਤ ਖਬਰਾਂ ਡਿਟੇਲ ਸਾਂਝੀਆਂ ਕੀਤੀਆਂ। ਪ੍ਰਣ ਸਾਹਿਬ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਸਾਂਝ ਪਾਉਣੀ ਹੋਵੇ ਤਾਂ 416 848 9698 ਦੇ ਉੱਤੇ ਸਰਦਾਰ ਕੁਲਤੰਤ ਸਿੰਘ ਪਰਾਣਾ ਹੋਰਾਂ ਨਾਲ ਸੰਪਰਕ ਕੀਤਾ ਜਾ ਸਕਦਾ। ਪ੍ਰਣ ਸਾਹਿਬ, ਬਹੁਤ ਬਹੁਤ ਧੰਨਵਾਦ।